ਭੈਣੋ, ਆਪਣੇ ਬੱਚਿਆਂ ਨੂੰ ਘਰ ਟਾਈਮ ਦਿਓ ਥੋੜ੍ਹਾ ਬਹੁਤਾ, ਦਸ ਮਿੰਟ ਪੰਦਰਾਂ ਮਿੰਟ ਸਵੇਰੇ ਸਕੂਲ ਤਿਆਰ ਕਰਦਿਆਂ ਕਰਦਿਆਂ ਭਾਵੇਂ ਪਹਿਲੀ ਪੌੜੀ ਪਾਠ ਦਾ ਸਿਖਾ ਦਿਓ। ਉਹਨੂੰ ਤਿਆਰ ਕਰਦਿਆਂ ਕਰਦਿਆਂ ਕਹੇ ਆ ਮੇਰੇ ਪਿੱਛੇ ਪਿੱਛੇ ਬੋਲ ਪੁੱਤ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਚਾਰ ਸਾਹਿਬਜ਼ਾਦਿਆਂ ਦੇ ਨਾਂ, ਪੰਜ ਪਿਆਰਿਆਂ ਦੇ ਨਾਂ, ਫਤਿਹ ਕਿੱਦਾਂ ਬੁਲਾਉਣੀ ਹੈ। ਪ੍ਰਸ਼ਾਦਾ ਤਿਆਰ ਕਰਦਿਆਂ ਬੱਚੇ ਦੇ ਹੱਥ ਪਲੇਟ ਦਿਓ, ਜਾਂ ਆਪਣੇ ਦਾਦਾ ਜੀ ਨੂੰ ਰੋਟੀ ਫੜਾ ਕੇ ਆ, ਆਪਣੀ ਦਾਦੀ ਜੀ ਨੂੰ ਰੋਟੀ ਫੜਾ ਕੇ ਆ। ਬੱਚਿਆਂ ਨੂੰ ਸ- ਪਰਿਵਾਰ ਵਿੱਚ ਰੋਟੀ ਪਾਣੀ ਫੜਾਉਣਾ, ਇਹ ਨਿੱਕੀਆਂ ਨਿੱਕੀਆਂ ਗੱਲਾਂ ਕਿਹਨੇ ਸਿਖਾਉਣੀਆਂ ਜੀ ਭਲਾ? ਹੁਣ ਕਈਆਂ ਘਰਾਂ 'ਚ ਤੁਸੀਂ ਵੇਖਿਓ ਬੱਚੇ ਜ- ਆਏ ਗਏ ਨੂੰ ਜਲ ਪਾਣੀ ਛਕਾਉਣਗੇ, ਤੇ ਕਈਆਂ ਘਰਾਂ 'ਚ ਬੱਚੇ ਅੰਦਰੋਂ ਵੀ ਬਾਹਰ ਨਹੀਂ ਨਿਕਲਦੇ। ਉਹ ਹਾਰ ਕੇ ਘਰਦਿਆਂ ਨੂੰ ਕਹਿਣਾ ਪੈਂਦਾ, ਬੱਚਿਓ ਆ ਜਾਓ ਬਾਹਰ, ਫਤਿਹ ਬੁਲਾ ਲਓ, ਸਤਿ ਸ੍ਰੀ ਅਕਾਲ ਕਰ ਲਓ। ਤੇ ਕਈਆਂ ਘਰਾਂ 'ਚ ਬੱਚੇ ਆਣ ਕੇ ਆਪੇ ਆਉਣਗੇ। ਅਮੀਰੀ ਪਤਾ ਕਾਹਦੀ ਹੈ? ਤੁਹਾਡੇ ਘਰ ਆਵੇ ਗੈਸਟ ਤੇ ਬੱਚੇ ਗੱਜ ਕੇ ਕਹਿਣ ਵਾਹਿਗੁਰੂ ਜੀ ਕਾ ਖਾਲਸਾ, ਇਹਦਾ ਮਤਲਬ ਘਰ 'ਚ ਥੋੜ੍ਹੀ ਬਹੁਤੀ sikhi ਦਾ ਬੀਜ ਹੈਗਾ ਵਾ। ਤੇ ਜੇ ਬਾਂਹ ਫੜ ਫੜ ਕੇ ਬੱਚੇ ਤੁਹਾਨੂੰ ਅੱਗੇ ਕਰਨੇ ਪੈਣ ਕਿ ਪੁੱਤ ਸਤਿ ਸ੍ਰੀ ਅਕਾਲ ਬੁਲਾ, ਪੁੱਤ ਸਤਿ ਸ੍ਰੀ ਅਕਾਲ, ਤੇ ਤੁਸੀਂ ਕਹੋ ਜੀ ਸਾਡਾ ਘਰ ਤੇ ਬੜਾ ਮਹਿੰਗਾ ਵਾ, ਅਸੀਂ ਫਰਨੀਚਰ ਬੜਾ ਮਹਿੰਗਾ ਲਾਇਆ ਵਾ, ਸਭ ਕੁਝ ਮਹਿੰਗਾ ਹੈਗਾ, ਹੋ ਸਕਦਾ ਕਿਲੋ ਸੋਨਾ ਵੀ ਪਿਆ ਹੋਵੇ, ਹੋ ਸਕਦਾ ਸੂਟ ਵੀ ਮਹਿੰਗੇ ਮਹਿੰਗੇ ਹੋਣ, ਪਰ sikhi ਪੱਖੋਂ ਹੋ ਸਕਦਾ ਅਸੀਂ ਗਰੀਬ ਹੋਈਏ। ਤੋ ਇਹ ਚੀਜ਼ਾਂ ਆਪਣੇ ਘਰ 'ਚ ਬੀਜੋ। ਇਹ ਬਾਹਰੋਂ ਇਹ ਪੈਰਾਸ਼ੂਟ ਰਾਹੀਂ ਉੱਤੋਂ ਨਹੀਂ ਉਤਰਨੀਆਂ। ਜੇ ਤੁਹਾਡੇ ਬੱਚੇ ਦਾ ਮੈਥ ਕਮਜ਼ੋਰ ਆ, ਇੰਗਲਿਸ਼ ਕਮਜ਼ੋਰ ਆ, ਸਾਧ ਸੰਗਤ ਜੀ ਤੁਸੀਂ ਇਹ ਨਹੀਂ ਕਹਿੰਦੇ ਨੇ ਆਪੇ ਸਿੱਖ ਲੈਣੀ ਆ, ਤੁਸੀਂ ਇਹ ਨਹੀਂ ਕਹਿੰਦੇ ਨੇ ਮੈਥ ਆਪੇ ਆ ਜਾਣਾ ਇਹਨੂੰ। ਕੀ ਕਰਦੇ ਹੋ ਭਲਾ ਤੁਸੀਂ? ਤੁਹਾਨੂੰ ਪਤਾ ਲੱਗ ਜੇ ਮੈਥ ਵਿੱਚ ਤੁਹਾਡੇ ਬੱਚੇ ਦੇ ਐਸ ਕੀ ਨੰਬਰ ਬਹੁਤ ਘੱਟ ਨੇ, ਤੁਸੀਂ ਉਸੇ ਵੇਲੇ ਆਪਣੇ ਘਰ ਵਾਲੇ ਨੂੰ ਕਹਿੰਦੇ ਜੇ ਪਤਾ ਕਰੋ ਟਿਊਸ਼ਨ ਸੈਂਟਰ ਕਿੱਥੇ ਵਧੀਆ, ਕੋਈ ਟਿਊਸ਼ਨ ਟੀਚਰ ਦਾ ਪਤਾ ਕਰੋ, ਉੱਥੇ ਇਹਨੂੰ ਲੈ ਕੇ ਜਾਇਆ ਕਰੋ ਜਾਂ ਮੈਂ ਲੈ ਕੇ ਜਾਇਆ ਕਰੂੰਗੀ। ਲੈ ਕੇ ਜਾਂਦੇ ਜੇ? ਮੈਥ ਵੀ ਪੜ੍ਹਾ ਲਿਆ, ਇੰਗਲਿਸ਼ ਵੀ ਪੜ੍ਹਾ ਲਈ, ਸਾਰੇ ਸਬਜੈਕਟ ਬੱਚੇ ਨੇ ਪਾਸ ਕਰ ਲਏ। ਹੁਣ sikhi ਬਾਰੇ ਵੀ ਮਾੜਾ ਜਿਹਾ ਧਿਆਨ ਦਿਓ ਵੀ ਇਹਨੂੰ sikhi ਬਾਰੇ ਵੀ ਕੁਝ ਪਤਾ, ਇਹਨੂੰ ਮੁੱਢ ਦਾ ਪਤਾ ਹੈ। ਤੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਆਪਣੇ ਬੱਚਿਆਂ ਨੂੰ ਆਪਾਂ ਸਿਖਾਉਣ ਦਾ ਬੋਲੋ ਜੀ ਯਤਨ ਕਰਨਾ ਹੈ। ਛੋਟੇ ਛੋਟੀਆਂ ਗੱਲਾਂ ਅਸੀਂ ਸਿਖਾਵਾਂਗੇ, ਸਾਡੇ ਬੱਚੇ ਸਿੱਖਦੇ ਜਾਣਗੇ। ਤਾਂ ਫਿਰ ਦੁਬਾਰਾ ਮੈਂ ਰਿਪੀਟ ਕਰਦਾ ਜੀ, ਆਪਾਂ ਦੁਬਾਰਾ ਗੱਲ ਉੱਥੇ ਆਈਏ, ਕਿਉਂਕਿ ਵੇਖੋ ਮੈਂ ਫਿਰ ਘੁੰਮ ਕੇ ਉੱਥੇ ਆ ਜਾਣਾ, ਕਿਉਂਕਿ ਇਹਦੀ ਇਕਾਗਰਤਾ ਨਹੀਂ ਬਣ ਪਾ ਰਹੀ। ਮੇਰੀ ਬੇਨਤੀ ਹੱਥ ਜੋੜ ਕੇ, ਤਰਲਾ ਤੁਹਾਡੇ ਅੱਗੇ ਜੀ, ਜਿੰਨਾ ਟਿਕਾ ਦੇ ਨਾਲ ਬਹੋਗੇ ਉਨੀ ਗੱਲ ਸਮਝ ਆਏਗੀ। ਰਾਤ ਸਾਡੇ ਦੀਵਾਨ ਸੀ ਉੱਥੇ ਲੰਡੇ ਪਿੰਡ, ਖੁੱਲ੍ਹੇ ਪੰਡਾਲਾਂ ਦੇ ਵਿੱਚ, ਜਿੱਥੇ ਲਗਾਤਾਰ ਦੀਵਾਨ ਸਜਦੇ ਆ ਨਾ, ਉੱਥੇ ਕਹਿਣਾ ਨਹੀਂ ਪੈਂਦਾ। ਇਹ ਇਹ ਪ੍ਰਧਾਨ ਸਾਹਿਬ ਇੱਦਾਂ ਹੀ ਆ ਜੀ, ਜਿੱਥੇ ਲਗਾਤਾਰ ਦੀਵਾਨ ਸਜਦੇ ਆ ਨਾ, ਉੱਥੇ ਸੰਗਤ ਨੂੰ ਕਹਿਣਾ ਨਹੀਂ ਪੈਂਦਾ। ਜਿਵੇਂ ਬੱਚੇ ਰੋਜ਼ ਕਲਾਸ ਵਿੱਚ ਆਉਂਦੇ ਆ, ਉੱਥੇ ਨਹੀਂ ਕਹਿਣਾ ਪੈਂਦਾ। ਜਿੱਥੇ ਹੁਣ ਦੀਵਾਨ ਕਦੀ ਕਦੀ ਲੱਗਣਾ ਹੈ, ਸੰਗਤ ਵੀ ਸੱਚੀ ਹੈ। ਹੁਣ ਜਿਹੜੇ ਬੂਟੇ ਨੂੰ ਰੋਜ਼ ਪਾਣੀ ਪੈਣਾ ਹੈ, ਉਹਦੀ ਧਰਤੀ ਵੀ ਗਿੱਲੀ ਹੋਣੀ ਆ। ਮਾੜਾ ਰੰਬੇ ਨਾਲ ਗੋਡ ਵੀ ਲਿਆ, ਫੇਰ ਪਾਣੀ ਪਾਤਾ, ਫੇਰ ਗੋਡੀ ਕਰ ਲਈ, ਫੇਰ ਪਾਣੀ ਪਾਤਾ, ਫੇਰ ਗੋਡੀ ਕਰ ਲਈ, ਉਹ ਧਰਤੀ ਵੀ ਪੋਲੀ ਹੁੰਦੀ ਆ। ਤੇ ਜਿੱਥੇ ਪਾਣੀ ਕਿਤੇ ਸਾਲ 'ਚ ਇੱਕ ਅੱਧੀ ਵਾਰੀ ਪੈ ਗਿਆ, ਕਦੀ ਨਾ ਪੈ ਗਿਆ, ਠੀਕ ਆ ਨਾ। ਹੁਣ ਗਾਣੇ ਕਿਉਂ ਯਾਦ ਆ? ਕਿਉਂਕਿ ਟੀ ਵੀ ਲਾਇਆ ਤਾਂ ਵੀ ਗਾਣਾ, ਮੋਬਾਇਲ ਦੇ ਉੱਤੇ ਤਾਂ ਵੀ ਗਾਣਾ, ਟਰੈਕਟਰ ਉੱਤੇ, ਗੱਡੀ ਵਿੱਚ, ਤੇ ਸੁਣ ਸੁਣ ਕੇ ਯਾਦ ਹੋ ਜਾਂਦਾ ਆਪਾਂ ਨੂੰ। ਤਾਂ ਥੋੜ੍ਹਾ ਜਿਹਾ ਆਪਾਂ ਇਸ ਬੰਨੇ ਜ਼ੋਰ ਦਈਏ। ਆਓ ਇੱਕ ਵਾਰੀ ਫਿਰ ਦੁਬਾਰਾ ਧਿਆਨ ਦਿਓ, ਆਪਾਂ ਗੱਲ ਕਿਹੜੀ ਕਰ ਰਹੇ ਸੀ ਜੀ? ਗੁਰ ਕੀ ਮੱਤ ਤੂੰ ਲੈ ਇਆਣੇ ਭਗਤ ਬਿਨਾਂ ਬਹੁ ਡੁੱਬੇ ਸਨ। ਅਬ ਮੈਂ ਲੜੀ ਤੋਰਨਾ ਚਾਹੁੰਦਾ ਜੀ, ਲੜੀ, ਤਾਂ ਕਿ ਲੜੀ ਵੱਜੇਗੀ, ਗੱਲ ਸਮਝ ਆਏਗੀ ਆਪਾਂ ਨੂੰ।